ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਏ ਕੇ ਕਲਾਂ ਵਿੱਚ ਪਾਲਤੂ ਪਸ਼ੂਆਂ ਦੀ ਕਿਸੇ ਬਿਮਾਰੀ ਕਾਰਨ ਅਚਨਚੇਤ ਮੌਤਾਂ ਹੋ ਰਹੀਆਂ ਨੇ। ਇਹ ਮੌਤਾਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਹੋ ਰਹੀਆਂ ਨੇ। ਇਸ ਬਿਮਾਰੀ ਕਾਰਨ ਪਿੰਡ ਦੇ ਵਾਸੀ ਸਹਿਮੇ ਨਜ਼ਰ ਆ ਰਹੇ ਨੇ। ਸੀਨੀਅਰ ਵੈਟਰਨਰੀ ਅਫਸਰ ਡਾਕਟਰ ਦਲਜੀਤ ਸਿੰਘ ਨੇ ਦੱਸਿਆ ਕਿ ਪਿੰਡ ਰਾਏ ਕੇ ਕਲਾਂ ਪਹੁੰਚੀ ਡਾਕਟਰਾਂ ਦੀ ਟੀਮ ਨੇ ਸੈਂਪਲ ਵੀ ਲਏ ਨੇ, ਪਰ ਪਸ਼ੂਆਂ ਦੀ ਮੌਤ ਦੇ ਅਸਲ ਕਾਰਨ ਹਾਲੇ ਤੱਕ ਸਮਝ ਤੋਂ ਬਾਹਰ ਨੇ। ਡਾਕਟਰ ਨੇ ਕਿਹਾ ਕਿ ਪਸ਼ੂਆਂ ਨੂੰ ਹੋਈ ਇਸ ਬਿਮਾਰੀ ਦੇ ਲੱਛਣ ਮੂੰਹ ਖੁਰ ਦੇ ਲੱਗਦੇ ਨੇ ਤੇ ਚਾਰੇ ਦੀ ਜਾਂਚ ਦੌਰਾਨ ਚਾਰੇ ਵਿੱਚ ਯੂਰੀਆ ਦੀ ਵਰਤੋਂ ਵੱਧ ਪਾਈ ਗਈ ਹੈ।
ਕੱਲ ਵੀ ਸਾਡੀ ਟੀਮ ਜਿਹੜੀ ਹੈਗੀ ਆ ਜਲੰਧਰ ਤੋਂ ਆਏ ਸੀਗੇ, ਉਹ ਸੈਂਪਲ ਲੈ ਕੇ ਗਏ ਨੇ ਹੈਗੇ। ਕੁਛ ਤਾਂ ਜਿਹੜੇ ਲੱਛਣ ਜਿਹੜੇ ਹੈਗੇ ਨੇ ਕਈ ਪਸ਼ੂਆਂ ਦੇ ਜਿਹੜੇ ਮੂੰਹ ਖੁਰ ਦੇ, ਤੇ ਚਾਰ ਪੰਜ ਘਰੂਆਂ ਦਾ ਅਸੀਂ ਚਾਰਾ ਵੀ ਜਿਹੜਾ ਚੈੱਕ ਕੀਤਾ ਸੀਗਾ, ਉਹਨਾਂ ਵਿੱਚ ਵੀ ਜ਼ਹਿਰ ਜਿਹੜੀ ਆਈ ਹੈਗੀ ਆ। ਉਹ ਮੌਕੇ ਤੇ ਅਸੀਂ ਚੈੱਕ ਕਰ ਲਿਆ ਸੀ ਕੱਲ, ਔਰ ਸਾਰਾ ਯੂਨਾਈਟਿਡ ਜਿਹੜੀ ਪੋਇਜ਼ਨਿੰਗ ਉਹ ਪੋਜ਼ਿਟਿਵ ਆਈ ਸੀਗੀ।
ਪਿੰਡ ਰਾਏ ਕੇ ਕਲਾਂ ਵਾਸੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਇੱਕ ਸੌ ਪੱਚੀ ਦੇ ਕਰੀਬ ਪਸ਼ੂਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਹਾਲਾਂਕਿ ਡਾਕਟਰ ਮੁਤਾਬਿਕ ਹੁਣ ਤੱਕ ਮਰਨ ਵਾਲੇ ਪਸ਼ੂਆਂ ਦੀ ਗਿਣਤੀ ਵੀਹ ਦੇ ਕਰੀਬ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਵੈਟਰਨਰੀ ਵਿਭਾਗ ਦੁਆਰਾ ਸਮੇਂ ਸਿਰ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਦੇ ਟੀਕੇ ਨਾ ਲਗਾਏ ਜਾਣ ਕਾਰਨ ਇਹ ਮੌਤਾਂ ਹੋ ਰਹੀਆਂ ਨੇ।
ਸਾਡੇ ਜੀ ਪਸ਼ੂਆਂ ਨੂੰ ਕੋਈ ਐਡਾ ਕੋਈ ਸਾਨੂੰ ਸਮਝ ਨਹੀਂ ਲੱਗੀ ਬਿਮਾਰੀ ਦਾ ਜੀ। ਦਵਾਈ ਲਾਈ ਗਏ, ਪਹਿਲਾਂ ਟੈਂਪਰੇਚਰ ਇੱਕ ਸੌ ਛੇ ਸੀਗਾ ਜੀ, ਇੱਕ ਸੌ ਚਾਰ ਪੰਜ ਨੋਟ ਕਰਦੇ ਸੀ ਤਿੰਨ ਤਿੰਨ ਘੰਟਿਆਂ ਬਾਅਦ ਜੀ। ਡਾਕਟਰ ਤੋਂ ਵੀ ਟਰੀਟਮੈਂਟ ਪੂਰਾ ਚੱਲੀ ਜਾਂਦਾ ਸੀਗਾ। ਇੱਕ ਦਿਨ ਦੂ- ਇੱਕ ਦਿਨ ਪਹਿਲਾਂ ਸੰਨ ਚ ਗਾਂ ਮੰਨ ਕੇ ਚੱਲ ਦੋਵੇਂ ਗਾਈਆਂ ਬਿਮਾਰ ਹੋਈਆਂ ਜੀ ਮੇਰੀਆਂ, ਤੇ ਉਦੋਂ ਵੱਛੀ ਨੂੰ ਦੂਜੇ ਦਿਨ ਟੈਂਪਰੇਚਰ ਜਮਾ ਨਾਰਮਲ ਸੀਗਾ। ਕਦੇ ਤਿੰਨ ਘੰਟਿਆਂ ਬਾਅਦ ਟੈਂਪਰੇਚਰ ਸਤਾਨਵੇਂ ਅਠਾਨਵੇਂ ਤੇ ਰਹਿ ਜਾਂਦਾ ਸੀ, ਕਦੇ ਇੱਕ ਸੌ ਚਾਰ ਤੇ ਜਾ ਵੜਦਾ ਸੀਗਾ ਜੀ। ਟੈਂਪਰੇਚਰ ਮੇਨਟੇਨ ਨਹੀਂ ਹੋਇਆ ਜੀ ਪਸ਼ੂ ਦਾ।
ਇਹ ਜੀ ਹੁਣ ਪਤਾ ਨਹੀਂ, ਇਹ ਤਾਂ ਡਾਕਟਰ ਸਾਹਿਬ ਆਪ ਹੀ ਦੱਸਣਗੇ ਹੁਣ ਵੀ ਆਦੇ ਆ ਵੀ ਟੈਸਟ ਹੋਣਗੇ, ਵੀ ਟੈਸਟ ਗਏ ਵੇ ਆ ਤੇ ਵੀ ਉਹ ਆਏ ਆਂਦੇ ਵੀ ਮੂੰਹ ਖੋਰ ਕਰਕੇ ਵੀ ਟੀਕੇ ਨਹੀਂ ਲੱਗੇ ਕਿ ਉਹਦਾ ਕਾਰਨ ਹੋਇਆ ਕਿ ਨਹੀਂ। ਵੀਹ ਕਿ ਜੀ ਸਾਡੇ ਨੇੜੇ ਨੇੜੇ ਮਰ ਗਏ ਹੈਗੇ। ਉਹ ਇੱਕ ਸੌ ਪੱਚੀ ਆਂਦੇ ਆ ਵੀ ਇੱਕ ਇੱਕ ਘਰ ਦੇ ਤਿੰਨ ਤਿੰਨ ਪਸ਼ੂ ਰੋੜ ਗਏ, ਵੀ ਤਿੰਨ ਹੀ ਹੁਣ ਆ ਸਾਡੇ ਗਮਾਂਡ ਹੋ ਗਏ। ਉਹ ਗਲ ਘੋਟੂ ਦਾ ਆਖੀ ਜਾਂਦੇ ਜੀ ਵੀ ਗਲ ਘੋਟੂ ਦੇ ਜਿਹੜੇ ਮੂੰਹ ਖੋਰ ਦਾ ਟੀਕਾ ਉਹ ਨਹੀਂ ਲੱਗੇ ਕਿ ਉਹ ਦੋ ਮਹੀਨੇ ਤਿੰਨ ਮਹੀਨੇ ਬਾਅਦ ਲੱਗਦਾ ਹੁੰਦਾ ਤੇ ਕਿਤੇ ਉਹ ਕਿ ਲੱਗੇ ਨਹੀਂ ਇਹਦੇ ਤਾਂ ਕਿ ਆਹ ਕੁਛ ਹੋਇਆ।